ਕੱਲ੍ਹ ਨੂੰ ਬਾਈ ਟੂਰਨਾਮੈਂਟ ਆ ਅੰਡਰ ਦਾ ਤੇ ਉਦੋਂ ਗਾਂਹ ਓਪਨ ਦਾ, ਦੋ ਦਿਨ ਟੂਰਨਾਮੈਂਟ ਆ ਪਿੰਡ ਕੌਣੀ ਗਰਾਊਂਡ 'ਚ, ਆਪਣੇ ਸਕੂਲ ਵਾਲੇ 'ਚ। ਆ ਸਾਰੇ ਬੱਚੇ ਆਪਣੇ ਲੱਗੇ ਪਏ ਆ, ਸਾਜਨ ਤੇ ਧਾਲੀਵਾਲ ਅੰਡਰ ਵਾਲੇ ਬੱਚੇ ਆ ਇਹ ਸਾਰੇ। ਆ ਗੋਪੀ ਆ ਆਪਣਾ ਕੈਸ਼ ਐਂਡ ਮੈਂ Pinda ਕੌਣੀ। ਤੇ ਗੋਪੀ ਨੇ ਆਪਦੀ ਬਈ ਜਿਹੜਾ ਬਹੁਤ ਮਤਲਬ ਉਹ ਪਾਇਆ ਇਹਨੇ, ਕੀ ਕਹਿੰਦੇ ਹੁੰਦੇ, ਗੈਪ ਪੈ ਗਿਆ ਸੀ ਇਹਦਾ, ਪਰ ਇਹਨੇ ਆਪਦੀ ਯੋਗਦਾਨ ਇਹਨੇ ਦੇਤਾ। ਲੰਮੇ ਸਮੇਂ ਤੋਂ ਗਰਾਊਂਡ ਰਾਹੀਂ ਦੂਰ ਸੀਗਾ, ਕਮਾਨ ਵੂਨ ਠੇਕੇ ਤੇ ਲਏ ਆ। ਤੇ ਸਾਰੇ ਭਰਾਵਾਂ ਨੇ ਬਾਈ ਹਾਜ਼ਰੀ ਲਾਉਣੀ ਹੈ ਇੱਥੇ, ਦੋ ਦਿਨ ਪੂਰਾ ਰੰਗਾ ਰੰਗ ਪ੍ਰੋਗਰਾਮ ਚਲਾਉਣਾ ਕ੍ਰਿਕਟ ਦਾ, ਪੂਰੇ ਮੈਚ ਫਸਵੇਂ ਹੋਣੇ ਆ, ਚੋਟੀ ਦੇ ਮੈਚ। ਬਾਕੀ ਕਰਦੇ ਆ ਧੀਰੇ ਨਾਲ ਰਾਇ, ਸੇਵਕ ਲੰਮ ਸੇਵਕ ਬਰਾੜ ਨਾਲ ਕਰਦੇ ਆ ਰਾਇ ਰੱਪਾ, ਤੇ ਇਹਨਾਂ ਨਾਲ ਕਰਕੇ ਗੱਲ, ਤੇ ਹੋ ਸਕਦਾ ਪਪਲਾ ਵੀ ਨਾਲ ਜਾਂ ਸੀਫ ਜਾਂ ਦਾਮਨ। ਦਾਮਨ ਤਾਂ ਆਉਣਾ ਨਹੀਂ ਲੋਟ, ਤੇ ਪਪਲੇ ਦਾ ਤੇ ਸੀਫ ਦਾ ਕਰਾ ਦਿਆਂਗੇ ਅੰਤਰਰਾਸ਼ਟਰੀ ਮੈਚ। ਤੇ ਇੱਕ ਬਾਈ ਆ ਮੇਰੀ ਹਿਰਦੇ ਫੌਜੀ ਹੋਰਾਂ ਨੂੰ, ਬਾਈ ਹੋਰਾਂ ਨੂੰ ਬੇਨਤੀ ਹੈ ਬਾਈ ਯਾਰ, ਬਾਹਲਾ ਠੰਡਾ ਪਾ ਲਿਆ ਕੰਮ ਤੇ ਬਣਾਈਏ ਗਰਾਊਂਡ ਆਪਾਂ। ਹੁਣ ਤਾਂ ਖੇਡਣ ਵਾਲੇ ਦਿਨ ਜੇ ਆ ਗਏ, ਖੇਡਾਂ ਖੂਡਾਂ ਕਰਕੇ ਜੇ ਉਹ ਚੱਕਣ ਦੀ ਲੋੜ ਆ ਤਾਂ ਚੱਕ ਦਈਏ, ਨਹੀਂ ਇੰਨਾ ਕੁ ਕੇਰਾਂ ਆਪਣਾ ਲੋਟ ਆ ਜਾਊਗਾ। ਤੇ ਆਪਾਂ ਗਰਾਊਂਡ ਦੀ ਪ੍ਰਕਿਰਿਆ ਕਿਰਿਆ ਜਿਹੜੀ ਉਹ ਸ਼ੁਰੂ ਕਰੀਏ, ਇਹਦੇ 'ਚ ਮਾਰ ਕੇ ਰੂਟਾਵੇਟਰ, ਛਿੜਕ ਕੇ ਪਾਣੀ ਤੇ ਚਲਾ ਦਈਏ ਕੰਮ। ਤੇ ਚਲੋ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ ਜੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ ਤੇ ਪੇਜ ਨੂੰ ਫੋਲੋ ਕਰ ਲਿਓ ਜੇ। ਤੇ ਸਾਜਨ ਕੀ ਆਂਦਾ, ਉਹਦੀ ਗੱਲ ਸੁਣ ਲਓ ਜੇ। ਕੀ ਆਂਦਾ ਸੀ? ਹਾਂ, ਇਹ ਬਈ ਜ਼ਰੂਰੀ ਆ, ਇਹ ਤੁਹਾਡਾ ਪੁੰਨ ਹੀ ਲੱਗੂਗਾ ਮੈਨੂੰ। ਹੈਂ? ਨਾਲੇ ਕੱਲ੍ਹ ਨੂੰ ਵੀ ਸ਼ਾਇਦ ਆਪਾਂ ਕਰਾਂਗੇ YouTube YouTube ਤੇ ਲਾਈਵ। ਅੱਗੇ ਆਪਾਂ ਲਾਈਵ ਕਰਿਆ ਸੀਗਾ ਤੇ ਉਹਦਾ ਆਪਾਂ ਨੂੰ ਮਤਲਬ ਚੈਨਲ ਨੂੰ ਬਹੁਤ ਬੈਨੀਫਿਟ ਹੋਇਆ ਉਹ ਚੀਜ਼ ਦਾ। ਉਹ ਬੈਨੀਫਿਟ ਪੂਰਾ ਹੋਇਆ ਉਹਦਾ। ਅੱਜ ਮੈਨੂੰ ਆਇਆ ਸੀ ਇੱਕ ਨੋਟੀਫਿਕੇਸ਼ਨ, ਕਹਿੰਦੇ ਤੈਨੂੰ ਆਹ ਆਹ ਦੇ ਦਿਆਂ ਉਹਦੇ ਕਰਕੇ। ਚਲੋ ਭਾਈ, ਓਕੇ, ਲਵ you ਸਾਰਿਆਂ ਨੂੰ। ਟਰੱਕ ਭਰ ਕੇ।